ਆਹ ਸੰਗਤ ਜੀ, ਕਰੋ ਦਰਸ਼ਨ ਜੀ ਇੱਥੇ ਪਿੰਡ ਠੇਠਰਕੇ ਜਿਹੜੀ ਸੇਵਾ ਚੱਲ ਰਹੀ ਜੀ। ਸਾਡੀ ਸੁਸਾਇਟੀ ਵੀ ਇੱਥੇ ਆਈ ਸੇਵਾ ਕਰਨ ਵਾਸਤੇ, ਸ੍ਰੀ ਗੁਰੂ ਤੇਗ ਬਹਾਦਰ ਜੀ ਸੇਵਾ ਸੁਸਾਇਟੀ ਘੋਗਰਾ, ਤਹਿਸੀਲ ਦਸੂਹਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਜੀ। ਅੱਜ ਤੀਜੇ ਦਿਨ ਤੋਂ ਨਿਰੰਤਰ ਸੇਵਾ ਚੱਲ ਰਹੀ ਜੀ ਇੱਥੇ। ਜਿਹੜਾ ਕੋਈ ਵੀਰ ਸੇਵਾ ਕਰਨੀ ਚਾਹੇ ਡੀਜ਼ਲ ਦੀ, ਉਹ ਸਾਡੇ ਨੰਬਰ ਤੇ ਕਨੈਕਟ ਕਰ ਸਕਦਾ ਜੀ, 9417310150। ਫਿਰ ਤੁਹਾਨੂੰ ਡੀਜ਼ਲ ਦੀ ਸੇਵਾ ਚਾਹੀਦੀ ਹੈ ਜੀ, ਸੇਵਾ ਕਰਨ ਵਾਸਤੇ ਕਿਰਪਾ ਕਰੋ ਜੀ ਮਾਲਕ। ਆਹ ਦੇਖੋ ਸੰਗਤ ਜੀ, ਕਿੱਦਾਂ ਦਰਿਆ ਨੇ ਰੇਤਾ ਮਾਰੀ ਚੁੱਕ ਚੁੱਕ ਕੇ ਜੀ। ਆਹ ਅੱਗੇ ਤੁਸੀਂ ਬੰਨ੍ਹ ਆ ਗਿਆ ਜੀ। ਦੇਖੋ ਕਿੱਡੇ ਕਿੱਡੇ ਵੱਡੇ ਸਫੈਦੇ ਰੁੜ੍ਹ ਰੁੜ੍ਹ ਕੇ ਆ ਗਏ ਜੀ। ਆਹ ਦੇਖੋ ਜੀ, ਕਿੱਥੇ ਚੜ੍ਹ ਕੇ ਬੰਦਾ ਮੂਵੀ ਬਣਾਉਣ ਡਿਆ ਜੀ। ਉੱਤੇ ਚੜ੍ਹ ਕੇ ਬਣਾਉਣ ਡਿਆ ਜੀ। ਆਹ ਦੇਖੋ ਸੰਗਤ ਜੀ, ਕਿੱਡਾ ਕਿੱਡਾ ਸਫੈਦਾ ਰੁੜ੍ਹ ਕੇ ਆ ਗਿਆ ਜੀ। ਪਾਣੀ ਦਾ ਕਿੰਨਾ ਵਹਾਅ ਤੇਜ਼ ਹੋਏਗਾ ਜੀ। ਸੰਗਤ ਜੀ, ਇੱਥੇ ਪਾਣੀ ਕਿੰਨਾ ਕਿੰਨਾ ਡੂੰਘਾ ਜੀ ਅੱਗੇ?
ਇੱਥੇ ਜੀ ਪਾਣੀ ਘੱਟੋ ਘੱਟ ਜੀ 80-80 ਫੁੱਟ ਹੋਣਾ।
80-80 ਫੁੱਟ ਹੋਏਗਾ ਜੀ?
ਘੱਟੋ ਘੱਟ।
ਤੁਸੀਂ ਦੱਸੋ ਜੀ, ਕਿੰਨਾ ਹੋਏਗਾ ਜੀ?
80 ਤੋਂ 100 ਦੇ ਲਗਭਗ ਤੇ ਹੈਗਾ ਜੀ।
ਠੀਕ ਹੈ ਜੀ।
ਕਿਉਂਕਿ ਧੁੱਸੀ ਇੱਥੋਂ ਟੁੱਟੀ ਏ।
ਹਾਂਜੀ, ਹਾਂਜੀ।
ਸਾਹਮਣੇ ਧੁੱਸੀ ਟੁੱਟੀ ਏ। ਆਹ ਨਾਲ ਹੀ ਪਾਕਿਸਤਾਨ ਦੀਆਂ ਤਾਰਾਂ ਲੱਗੀਆਂ, ਵੇਖੋ ਗੇਟ ਲੱਗੇ ਨੇ। ਆਹ ਸਾਡੀ ਚੌਂਕੀ ਏ ਇੱਥੇ ਇੰਡੀਆ ਦੀ।
ਬੀਐਸਐਫ ਚੌਂਕੀ ਆ ਨਾਲ।
ਬੀਐਸਐਫ ਦੀ ਚੌਂਕੀ ਨਾਲ ਆ ਤੇ ਆਹ ਆਰਜੀ ਤਾਰਾਂ ਲਾਈਆਂ ਹੁਣ ਬੀਐਸਐਫ ਨੇ ਲੱਗਦੀਆਂ। ਤੇ ਉਹ
ਆਹ ਸੰਗਤ ਜੀ ਦੇਖੋ ਜੀ, ਕਿੱਡੇ ਕਿੱਡੇ ਸਫੈਦੇ ਪੁੱਟ ਪੁੱਟ ਕੇ ਕਿੱਥੇ ਤੱਕ ਲੈਂਦੇ ਰੋੜ੍ਹ ਕੇ।
ਮੁੰਡੇ ਹੁਣ ਜਾਂਦਾ ਨਹੀਂ ਕੋਈ, ਕੋਈ ਮਿਲਦੇ ਨਹੀਂ ਕੋਈ। ਜਾਨੀ ਉੱਥੇ ਦੇਣਾ ਮਿਲੇਗਾ ਕੱਖ ਨਹੀਂ। ਉਹਨਾਂ ਨੂੰ ਪਤਾ ਕੋਈ ਨਹੀਂ ਕਹਿਣਾ, ਉਹ ਨਹੀਂ ਪਾਪਾ, ਤੁਹਾਨੂੰ ਨਹੀਂ ਪਤਾ, ਉਹ ਕਾਕਾ ਓਏ। ਤੁਸੀਂ ਤਾਂ ਹੁਣ ਜੰਮੇ ਹੋ, ਅਸੀਂ ਤੇ ਤੁਹਾਡੇ ਨਾਲ ਦੇ, ਸਾਡੇ ਨਾਲ ਦੇ ਪੰਛੀ ਹੋ ਗਏ ਨੇ।
ਆਹ ਸੰਗਤ ਜੀ, ਆਪਣੀਆਂ ਪੋਸਟਾਂ BSF ਦੀਆਂ ਜੀ। ਆਹ ਇਹਨਾਂ ਨੇ ਤਾਰ ਵਲੀ ਜੀ।
ਬਹੁਤ ਵੱਡਾ ਨੁਕਸਾਨ ਹੋਇਆ ਜੀ। ਇਹਦੀ ਭਰਪਾਈ ਕਰਨੀ ਹਜੇ ਮਹੀਨਾ ਇੱਕ।
ਅਜੇ ਤੱਕ ਕੋਈ ਸਰਕਾਰ ਦਾ ਬੰਦਾ ਇੱਥੇ ਨਹੀਂ ਪਹੁੰਚਿਆ। ਸੰਗਤਾਂ ਹੀ ਰਲ ਮਿਲ ਕੇ ਸਾਰੇ ਸਹਿਯੋਗ ਕਰਨ ਡਏ ਜੀ। ਦੇਖੋ ਕਿੰਨੀ ਸੰਗਤ ਆਈ ਇੱਥੇ ਜੀ।
300 ਟਰੈਕਟਰ ਹੋਣਾ ਜੀ ਘੱਟੋ ਘੱਟ, ਤਾਂ ਸੇਵਾ ਕਰ ਲਿਆ।
ਆਹ ਆ ਗਈ ਤੁਸੀਂ।
80-90 ਫੁੱਟ ਦਾ ਪਾੜ ਏ ਤੇ 200 ਫੁੱਟ ਚੌੜਾ ਆ ਪਾੜ ਪਿਆ ਤੇ ਉੱਥੇ ਘੱਟ ਤੋਂ ਘੱਟ 60 ਫੁੱਟ ਤੋਂ ਥੱਲੇ ਡੂੰਘਾ ਟੋਆ ਹੈ। 5 ਕਿੱਲੇ ਚ ਹੋਣਾ, 5-7 ਕਿੱਲੇ ਚ।
ਆਹ ਦੇਖੋ ਜੀ, ਇੱਕ ਪਾਕਿਸਤਾਨ ਦਾ ਬਾਰਡਰ ਆ, ਉਹਨਾਂ ਨੇ ਤਾਰ ਉਧਰ ਲੱਗੀ ਹੈ, ਇੱਕ ਇੱਧਰਲੇ ਪਾਸੋਂ ਟੁੱਟੀ ਤੁਸੀਂ ਜੀ। ਆਹ ਹੁਣ ਇੱਥੇ ਆਰਜੀ ਤੌਰ ਤੇ ਇਹਨਾਂ ਨੇ, ਆਰਮੀ ਵਾਲਿਆਂ ਨੇ ਜਾਂ BSF ਨੇ ਸਾਹਮਣੇ ਲਾਤੀ ਜੀ।
ਪਰਾਂ ਰਾਵੀ ਦਾ ਪਾਣੀ।
ਅੱਗੇ ਰਾਵੀ ਦਰਿਆ ਜੀ, ਉੱਥੋਂ ਪਾਣੀ ਟੁੱਟ ਕੇ ਇੱਧਰ ਨੂੰ ਆਇਆ ਜੀ। ਆਹ ਸਾਹਮਣੇ ਬੰਨ੍ਹ ਬੱਝਾ ਹੈ ਜੀ। ਕੁਛ ਆਹ ਵਿੱਚੋਂ ਜਿਹੜੀ ਕੋਈ ਜਾਂਦੇ ਅੰਦਰ ਖੇਤੀ ਕਰਨ ਵਾਸਤੇ, ਉਹ ਗੇਟ ਲੱਗਾ ਵਿੱਚੋਂ ਲੰਘਣ ਵਾਸਤੇ ਜੀ। ਆਹ ਦੇਖੋ ਜੀ। ਸੰਗਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਰਲ ਮਿਲ ਕੇ ਤੁਹਾਡੇ ਸਹਿਯੋਗ ਨਾਲ ਹੀ ਸਾਰਾ ਕਾਰ ਵਿਹਾਰ ਚੱਲ ਰਿਹਾ ਜੀ ਇੱਥੇ। ਇਸੇ ਤਰ੍ਹਾਂ ਸੇਵਾ ਕਰਦੇ ਰਹੋ। ਡੀਜ਼ਲ ਦੀ ਸੇਵਾ ਵੱਧ ਤੋਂ ਵੱਧ ਜਿੰਨੀ ਵੀ ਹੋ ਸਕਦੀ ਕਰੋ, ਟਰੈਕਟਰ ਲੈ ਕੇ ਆਓ ਜੀ। ਸੰਗਤ ਜੀ, ਬਹੁਤ ਬਹੁਤ ਧੰਨਵਾਦ ਜੀ। ਸ੍ਰੀ ਗੁਰੂ ਤੇਗ ਬਹਾਦਰ ਸੇਵਾ ਸੁਸਾਇਟੀ ਵੱਲੋਂ ਤੁਹਾਡਾ ਬਹੁਤ ਬਹੁਤ ਜ਼ਿਆਦਾ ਜ਼ਿਆਦਾ ਧੰਨਵਾਦ।
ਪੈਸੇ ਦੀ ਲੋੜ, ਤੇਲ ਦੀ ਲੋੜ ਹੈ ਪੂਰੀ।
ਓਕੇ। ਆਹ ਦੇਖੋ ਜੀ, ਸੰਗਤਾਂ ਕਿੱਦਾਂ ਆਉਂਦੀਆਂ ਜੀ।
ਉਹ ਧਾਰਿਆ ਸੀ, ਉਹ ਬੰਦੇ ਡੰਗਰ ਖੋਲ੍ਹਣ ਆਏ ਆ, ਉਹ ਭੱਜ ਭੱਜ ਕੇ ਉਹਨਾਂ ਮੋਟਰਸਾਈਕਲ ਤੇ ਆਏ।
ਵਾਹਿਗੁਰੂ, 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 ਵਾਹਿ ਜੀਓ, ਵਾਹਿਗੁਰੂ।